ਕੀ ਲੱਗਾ, ਕਿੱਦਾਂ ਦਾ? ਤੈਨੂੰ ਕੀ ਕੋਈ ਸਮਝ ਆਈ ਵੀ ਕਿਵੇਂ ਦਾ ਏਰੀਆ ਲੱਗਾ ਤੈਨੂੰ ਬੱਬੂ? ਇਹ ਤਾਂ ਦੱਸਦੇ ਪਏ 1800 ਵਿੱਘਾ ਕਰਾ ਦਿਆਂਗੇ ਅਸੀਂ ਦੋ ਮਸ਼ੀਨਾਂ ਦਾ।
ਕੋਈ ਸਮਝ ਨਹੀਂ ਆਈ।
ਨਹੀਂ ਸਮਝ ਕੋਈ ਦੱਸ ਹੈ ਵੀ ਤੈਨੂੰ ਪਸੰਦ ਲੱਗਾ ਜਾਂ ਨਹੀਂ ਲੱਗਾ।
ਏਰੀਆ ਹੁਣ ਉਹਦਾ।
ਬਣਾ ਲਓ ਰੋਟੀ ਰੂਟੀ। ਆਪਾਂ ਪਹੁੰਚ ਗਏ ਜੀ MP ਏਰੀਏ 'ਚ ਤੇ ਮਸ਼ੀਨਾਂ ਖੜੀਆਂ ਸਾਹਮਣੇ। ਇਸ ਵਾਰ ਬਹੁਤ ਕੰਬਾਈਨ ਆਈ ਆ MP। ਕਿਵੇਂ? ਤੇ ਉੱਥੇ ਆਪਾਂ ਨੂੰ ਕਿੰਨੇ ਆਖਣਾ ਕੋਈ ਹੈ? ਟੇਢ ਨਾਲ ਕੋਈ ਵੈਰ ਹੈਗਾ?
ਹੋਟਲ ਜਾਣਾ।
ਉਹ ਥੋੜਾ ਹੈਗਾ।
ਕਿੱਥੇ? ਕਿੱਥੇ ਬਣਾਈ ਭਲਾ ਉਹ? ਕਿੰਨੀ ਕੁ ਵਾਟ ਹੈ?
ਥੋੜਾ ਕੁ ਪੰਦ 10,000 ਹੈ। ਫਿਰ ਹੁਣ ਚਾਵਲ ਚੁਲ ਬਣਾ ਲਓ।
ਮਸ਼ੀਨਾਂ ਇਕੱਠੀਆਂ ਕਰਨੀਆਂ ਹੁਣ ਆਪਦੀਆਂ।
ਹਾਏ।
ਚਾਵਲ ਕਾਹਦੇ?
ਖਾਣ ਖੂਣ ਕੁਛ ਤਾਂ ਬਣਾ ਲਈਏ।
ਮੈਂ ਤਾਂ ਸਮੋਸੇ ਖਾ ਲਓ ਦੋ ਦੋ, ਵਾਧੂ ਹੈ।
ਇੱਕ ਤਾਂ ਅੱਖਾਂ ਮਨੋਂ ਉਂਝ ਧੂੰ ਨਹੀਂ ਰਿਹਾ ਪਿਆ ਤੇ।
ਕੋਈ ਸਮਝ ਨਹੀਂ ਆਉਂਦੀ ਯਾਰ।
ਹਾਂ। ਹਾਏ, ਅੱਖਾਂ ਮਨ ਇੱਕ ਤਾਂ ਉਂਝ ਧੂੰ ਨਹੀਂ ਰਿਹਾ ਪਿਆ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣਾ ਨਵੇਂ ਵਲੌਗ 'ਚ। ਤੇ ਐਤਕੀ ਮਸ਼ੀਨ ਬਹੁਤ ਆਈ ਆ ਫਿਰ MP ਬਹੁਤ ਜ਼ਿਆਦਾ। ਭਾਈ ਆਪਣਾ ਚਾਹ ਬਣ ਕੇ ਆ ਗਈ ਆ, ਚਾਹ ਬਣਾਈ ਆਪਾਂ ਆਪ ਹੀ ਤਿਆਰ ਕੀਤੀ ਇੱਥੇ, ਕਿਉਂਕਿ ਤੁਹਾਨੂੰ ਪਤਾ 5 ਦੀ ਏਡੀ ਗਲਾਸੀ ਦਿੰਦੇ ਆ। ਤੇ ਆ ਦੁੱਧ ਲਿਆ ਕੇ 40 ਰੁਪਏ ਦਾ। ਹੁਣ ਅਸੀਂ 12 ਬੰਦੇ ਆ ਤੇ 12 ਬੰਦਿਆਂ ਨੇ ਆ ਕਿੰਨੀ ਚਾਹ ਬਣੀ ਆ। ਇਹਦੇ ਨਾਲ ਰੱਜ ਕੇ ਨਜ਼ਾਰੇ ਲੈ ਕੇ ਫਿਰ ਚਲਾਵਾਂਗੇ ਮਸ਼ੀਨ। ਤੇ ਉੱਤੇ ਚਾਹ ਚੁੱਕ ਲਿਆ ਤੂੰ, ਥੱਲੇ ਬਣਾਈ।
ਉਹ ਮੈਂ ਕਿਹਾ ਇਹ ਥੱਲੇ ਲੈ ਚੱਲੀਏ, ਇਹ ਕਹਿੰਦੇ ਉੱਤੇ ਲੈ ਆ, ਉੱਤੇ ਲੈ ਆ।
ਅੱਛਾ, ਉੱਤੇ ਡੋਲ ਨਹੀਂ ਆਉਂਦਾ, ਉੱਤੇ ਡੋਲ ਹੈ।
ਆ ਚੱਲੇ ਆ ਆ ਮੈਂ।
ਭਰ ਕੇ ਲਿਆ ਦੋ ਗਲਾਸੀਆਂ ਦਿਓ ਸਾਨੂੰ। ਹੋਰ ਅੱਗੋਂ ਹੋਰ ਛੋਟੇ, ਚਸ਼ਮਾ ਬਹੁਤ ਸੋਹਣਾ ਤੇਰਾ।
ਉਹਨਾਂ ਉਹ ਵਧੀਆ ਜੀ ਵਧੀਆ, ਸਤਿ ਸ੍ਰੀ ਅਕਾਲ ਜੀ।
ਇੱਧਰ ਜਾਨ ਸੁੱਤੇ ਪਿਆ ਕਈ। ਮਸ਼ੀਨਾਂ ਤਿੰਨੇ ਆਪਣੀਆਂ ਹੋ ਗਈਆਂ, ਉਹ ਪਿਆ ਹੀ ਇੱਕ ਵੇਲੀ।
ਨੀਂਦਰੇ ਹੋ ਗਏ ਸਾਰੇ ਡਾੜੂ।
ਆਪਾਂ ਰਜਾਈ ਦਾ ਪ੍ਰਬੰਧ ਕਰਕੇ ਆਇਆ ਜੀ।
ਉਹ ਲੱਭੀ ਕੋਲ ਚਾਹ ਪੂਣੀ।
ਸਾਨੂੰ ਤੁਸੀਂ ਦੇਖ ਲਓ, ਸਾਨੂੰ ਤਕਰੀਬਨ ਨੀਂਦਰਾ ਹੀ ਹੋ ਚੱਲਿਆ। ਜੇ ਦਿਨੇ ਦਿਨੇ ਮਸ਼ੀਨ ਚੱਲਦੀ ਆ, ਰਾਤ ਵੀ ਰਾਤ ਨੀਂਦਰ ਨਹੀਂ ਆਉਂਦੀ, ਰਾਤ ਠੰਡ ਬੜੀ ਲੱਗਦੀ ਆ ਕੰਬਾਈਨ ਤੇ। ਤੇ ਪੂਰੀ ਅੱਖਾਂ ਦੇਖ ਲਓ ਕਿੰਨੀਆਂ ਸੁੱਜੀਆਂ ਪਈਆਂ। ਜੇ ਕੋਈ ਵੀਰ ਨੇ ਆਉਣਾ ਨਾ ਤਾਂ ਆਪਣੇ ਰਜਾਈ ਦੀ।
ਭਰਾਵਾ ਮੈਂ ਵੀ ਐਤਕੀ ਇਕੱਲਾ ਫਸਿਆ ਆਉਣਾ।
ਹਾਂ, ਗੱਲਾਂ ਕਫਾ ਤਿੰਨ ਬੰਦੇ ਨੇ ਤੇਰੇ ਨਾਲ।
ਰੋਡ ਵਾਲਾ ਨਹੀਂ ਲੱਭਿਆ ਨਾ।
ਕਿਵੇਂ ਇਹ ਨਹੀਂ ਚਲਾਉਂਦਾ?
ਇੱਕ ਵਾਹਣ ਚ ਹੀ ਏ। ਵਾਹ।
ਫਾਸਟ ਡਰਾਈਵਰ ਨਹੀਂ ਹੈਗਾ।
ਨਾ, ਸਾਈਕਲ ਏ, ਸਾਈਕਲ ਡਰਾਈਵਰ ਏ।
ਹਾਂ,
ਇੱਕ ਡਰਾਈਵਰ ਹੁੰਦਾ, ਇੱਕ ਸਾਈਕਲ ਡਰਾਈਵਰ ਹੁੰਦਾ ਹੈ, ਇੱਕ ਉਹ ਥਰਡ ਪਾਰਟੀ ਚ ਕਢਾਦਾ ਹੈ।
ਸਹੀ ਗੱਲ ਹੈ। ਆਪਾਂ ਵੀਰ ਜੀ ਬ੍ਰੇਕਾਂ ਲਾਈਆਂ ਨੇ, ਬ੍ਰੇਕਾਂ ਦੇ ਆਪਣੇ ਮੈਂ ਪਿਸਟਮ ਲਿਆ, ਉਹ ਨਵਾਂ ਨਵਾਂ
ਥਰਡ ਪਾਰਟੀ ਚ ਆ ਜਾਂਦਾ ਹੈ ਹੈਲਪਰ ਜਿਹੜਾ ਵੱਲ ਸਿੱਖਾ ਹੁੰਦਾ, ਪਹਿਲੀ ਸੀਜ਼ਨ ਚਲਾਉਣ ਲੱਗ ਪੈਂਦਾ।
ਰੋਟੀ ਵਾਲਾ ਨਾਲ।
ਸਮਾਨ ਲੈ ਕੇ ਆਏ। ਥੋੜੇ ਜਿਹੇ ਟਾਇਟ ਸੀ ਕਿ ਬ੍ਰੇਕ ਆਪਣੀ ਬਹੁਤ ਲੱਗਦੀ ਆ, ਜਾਮ ਜਿਹੀ ਹੁੰਦੀ ਆ।
ਰੋਟੀਆਂ ਨਾਲ ਚੀਜ਼ ਆ ਜਾਂਦਾ, ਉਹ ਆ ਗਈ।
ਹੁਣ ਜਾ ਕੇ ਕਰਾਂਗੇ।
ਇਹਨੇ ਤੂੰ ਚੈੱਕ ਹੀ ਨਹੀਂ ਕੀਤੇ ਬਾਈ, ਪਿਸਟਨ ਚੈੱਕ ਨਹੀਂ ਕੀਤੇ ਈ। ਉਹ ਜਗਾਲ ਲੱਗਿਆ ਪੈਸੇ ਵਿੱਚ, ਉਹ ਜਾਮ ਹੋ ਗਿਆ।
ਉਧਰ ਬਣਾ, ਇੱਧਰ ਕਿਆ ਉਧਰ ਬਣਾ, ਉਧਰ ਵੀ ਤਰਪਾਲਾਂ ਲਾ ਤੇ ਆ ਰਹੇ ਨੇ।
ਸਹੀ ਗੱਲ ਹੈ, ਚੈੱਕ ਕਰਨਾ। ਕੌਣ?
ਮਸ਼ੀਨਰੀ ਬਹੁਤ ਆ ਰਹੀ ਆ।
ਆ ਮਸ਼ੀਨਾਂ ਆ ਰਹੀਆਂ ਪਈਆਂ ਜੀ, ਤਰਪਾਲਾਂ ਲੱਗੀਆਂ ਹੋਈਆਂ ਨੇ।
ਵੀਰ ਜੀ, ਮਸ਼ੀਨਾਂ ਆ ਗਈਆਂ, ਬਹੁਤ ਇੱਥੇ ਆ ਰਹੀਆਂ ਨੇ, ਤੇ ਕਿਸੇ ਵੀਰ ਨੇ ਆਉਣਾ ਤਾਂ ਹਿਸਾਬ ਤਰੀਕਾ ਲਾ ਕੇ ਆਇਆ ਜੀ। ਆਹ ਚੱਲੀ ਅੱਗ HRS ਬਹੁਤ ਭਜਾਉਂਦੇ ਆ ਮਸ਼ੀਨਾਂ ਹਨਾ। ਉਹ ਟਾਇਰ ਕਿੱਡੇ ਕਿੱਡੇ ਤੁੰਨੀ ਫਿਰਦਾ ਈ ਆ ਮਗਰਲੇ। ਇੱਕ ਆ ਜਾ ਰਹੀ ਆ ਮਲਕੀਤ।
ਮਲਕੀਤ ਆ ਰਹੀ ਹੈ, ਮਲਕੀਤ।
ਬੰਦੇ ਨੇ ਐਨਕਾਂ ਚੰਗੀਆਂ ਠੋਕੀਆਂ ਹੋਈਆਂ ਨੇ।
ਮਲਕੀਤ ਆ ਰਹੀ ਹੈ ਤੇ ਪਿੱਛੇ ਕਰਤਾਰ ਆ ਰਹੀ ਹੈ।
ਇਹ ਤਾਂ ਛੋਟੀ ਆ ਇਹ 46 ਇੰਚ। ਮਸ਼ੀਨਾਂ ਬਹੁਤ ਪਿੱਛੇ ਹੋਰ ਵੀ ਆ
ਕੀ ਕਰਤਾਰ ਆ?
ਕਰਤਾਰ ਆ ਰਹੀ ਹੈ ਪਿੱਛੇ ਕਰਤਾਰ।
ਮਸ਼ੀਨਾਂ ਬਹੁਤ ਆ ਰਹੀਆਂ ਨੇ ਪਿੱਛੇ। ਤੇ ਕਣਕ ਦੀ ਅਜੇ ਪੂਰੀ ਉਹ ਗੱਲ ਨਹੀਂ ਬਣੀ। ਮੈਨੂੰ ਲੱਗਦਾ ਬਾਗੂ ਵਾਲਿਆਂ ਦੀ ਆ। ਮੈਨੂੰ ਲੱਗਦਾ ਬੱਬੂ, ਕਿੰਨੀ ਕੁ ਮਸ਼ੀਨਰੀ ਇਸ ਸਾਲ ਜ਼ਿਆਦਾ ਨਹੀਂ ਹੈਗੀ?
ਨਹੀਂ ਜਾਣੀ ਚਾਹੀਦੀ।
ਜ਼ਿਆਦਾ ਹੀ ਹੈ, ਬਹੁਤ ਜ਼ਿਆਦਾ ਹੈ।
ਇਸ ਸਾਲ ਜ਼ਿਆਦਾ ਜੀ ਮਸ਼ੀਨ।
ਜਿਹੜੇ
ਸਾਲ ਵੀਰ ਜੀ ਬੰਦੇ ਬੰਦੇ ਪੂਰੇ ਖੁਸ਼ ਹੋ ਰਿਹਾ ਫੋਟੋ ਕਰਾਉਣ ਚ, ਇੰਨੀ ਖੁਸ਼ੀ ਹੋ ਰਹੀ ਹੈ।
ਬਿੱਟੂ ਖੜੀ ਆਇਆ ਭਾਜਾ।
ਅਰੇ ਮਸ਼ੀਨ ਨਾ ਰੇੜ ਪਵੇ ਆਪਣੀ। ਕੀ ਕੀ ਕਰਾਉਣਾ?
ਖੜੀ ਬਿੱਟੂ ਦੇ।
ਫੋਟੋ ਕਰਾਉਣੀ ਹੈ।
ਫੋਟੋ।
ਉਹ ਖਾੜ ਦਾ ਇੱਕ ਮਿੰਟ ਇਹਨੂੰ ਥੱਲੇ ਕਰ। ਹਾਂ ਬਿੱਟੂ ਥੱਲੇ ਕਰ।
ਔਖੇ ਚਲਾ ਤੂੰ, ਚੰਗਾ ਪਰੇਸ਼ਾਨ ਕੀਤੀ ਖੜਾ।
ਇੱਕ ਮਿੰਟ, ਅੱਲਾ ਦੇ ਹੋਲਡ ਰੱਖ।
ਫਿਰ ਲਿਆ ਜੀ।
ਬਾਈ, ਇਹ ਗੋਰਾ ਤਾਂ ਪੱਠਾ ਹੀ ਲਾਈ ਰੱਖਦਾ ਹੈ, ਪੱਠਾ ਹੀ ਵੱਢ ਹੁੰਦਾ ਹੈ। ਵੀ ਵੀਡੀਓ ਫੋਟੋ ਆਇਆ।
ਨਹੀਂ, ਹੁਣ ਤੁਸੀਂ ਕੀ ਕਰਨਾ? ਆਪਾਂ ਸਿਰੇ ਟਿਕਾਣੇ ਪਹੁੰਚਣਾ ਕਿ ਰਾਹ ਵਿੱਚ ਇੱਕ ਹੋਰ ਰਾਤ ਪਾਉਣੀ ਹੈ? ਕਿੰਨਾ ਰਹਿ ਗਿਆ, ਕਿੰਨੇ ਕਿਲੋਮੀਟਰ ਰਹਿ ਗਿਆ ਹੋਊਗਾ?
ਇਹ ਮੁੰਡਿਆਂ ਦਾ ਸਪੀਡ ਜੀ ਹੁੰਦੀ ਹੈ।
ਹਾਂ ਜੀ, ਕਦੋਂ ਕਿਲੋਮੀਟਰ ਆ ਗਏ?
ਪਿਆ 30 ਕਿਲੋਮੀਟਰ ਹੈਗਾ ਡੱਗ, ਅਜੇ ਰਾਹ ਵੀ ਜਾਣਾ ਹੈ।
ਆਹੋ, ਆ ਰਾਹ ਮਾੜਾ ਨਹੀਂ ਤਾਂ ਮਸ਼ੀਨ ਨਾਲ ਕਦੋਂ ਲੱਗ ਜਾਣੀ ਅਸੀਂ।
ਡੱਗ ਫਿਰ ਬੜੋ।
30 ਕਿਲੋਮੀਟਰ ਡੱਗ ਆ ਤੇ ਉਦੋਂ ਅੱਗੇ 20 ਕੁ ਕਿਲੋਮੀਟਰ ਬਰੋਧ ਹੈਗਾ ਹਨਾ, ਤੇ ਉਦੋਂ ਬਾਅਦ ਅੱਗੇ ਅਲੋਟ ਕਿੰਨਾ? ਉਹ ਠੀਕ ਹੈ, ਠੀਕ ਹੈ। ਉਦੋਂ ਅੱਗੇ ਦੂਜਾ ਬੜੋਦ ਕਿੰਨਾ? ਆਪਾਂ ਤਾਲ ਜਾਣਾ ਹੈ ਬੱਬੂ, ਤਾਲ ਪਹੁੰਚਣਾ ਆਪਾਂ। ਆਪਾਂ ਮਿੱਤਰਾ 5-5 ਮਿੰਟ ਬਾਅਦ ਸਾਈ ਕੱਢਣਾ ਆ। ਮੇਰੇ ਨਾਲ ਆਪਾਂ ਡਿਸਕ ਬ੍ਰੇਕ ਵਾਲਾ ਮਾੜਾ ਤੇਲ ਵੀ ਵੇਖ ਲਈ ਕਿੰਨਾ ਕੁ ਰਹਿ ਗਿਆ। ਆ ਜਾਓ ਮਾੜਾ ਜਿਹਾ ਦਰਸ਼ਨ ਦਿਓ।
ਸਾਡੀ ਗੱਲ
ਆਪਾਂ ਚੈੱਕ ਕਰਨ ਲੱਗੇ ਜੀ ਤੇਲ ਡੀਜ਼ਲ ਕਿੰਨਾ ਕੁ ਰਹਿ ਗਿਆ ਗੱਡੀਆਂ ਦਾ। ਲੱਗ ਗਈ ਗੇਜ ਮਿੱਤਰਾ ਥੱਲੇ, 4 ਉਂਗਲ ਤੇਲ ਰਹਿ ਗਈ। ਔਰ ਆ
ਠੀਕ ਹੈ, ਗੱਲਾਂ ਕਿੱਧਰ ਆ ਗਿਆ?
ਫੋਟੋਗ੍ਰਾਫਰ ਵਾਲੇ
ਕਿਹੜਾ ਇੱਥੇ ਲੱਗਾ ਥੱਲੇ ਮੇਰਾ
ਉਹ ਪਾਓ ਥੱਲੇ, ਇੱਕ ਕੱਢ ਥੱਲੇ ਕਰੋ ਚੱਕ ਕੇ ਤਾਂ ਪੈਨ ਲੱਭ ਮੈਂ ਆਏ। ਨਹੀਂ, ਇਹ ਹੋ ਕਿਆ ਰਿਹਾ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਵੀ ਕੀ ਕਰਦੇ ਕੀ ਫੋਟੋ ਕਰਦੇ ਤੇ ਕੀ ਕਰਦੇ ਜੀ?
ਉਹ ਡੇ ਪਿਆ ਬੋਏ।
ਸੈਂਟਰ ਚ ਇੰਦਾ ਸੀ ਯਾਰ
ਕਿਹੜਾ
ਮੇਰੇ ਬਣੇ ਕੈਮਰਾ ਲੈਣਾ ਮੈਂ।
ਕੋਈ ਪਰਲੇ ਵੇ ਮੈਂ ਸਟਿੱਪਣੀ ਠੱਲ ਉਹਨੂੰ ਕੋਈ ਹੋਰ ਕਹੇ ਹੋਣਾ ਫਿਰ।
ਕੀ ਡਿੱਗ ਪਿਆ ਸੀ ਮੂੰਹ ਮਾੜਾ? ਕੀ ਡਿੱਗ ਪਿਆ?
ਹੈ ਚਰਲੂ।
ਕਿ ਉਹ ਕਿੱਥੇ ਡਿੱਗਾ ਜੀ?
ਚਰਲੂ ਕਿੱਥੇ ਡੇ ਪਿਆ?
ਜਾਂ ਉਹਦਾ ਖੋਲ ਕੇ ਨਾੜ ਪਤਾ ਕਰ ਲੋ, ਪਾਲ ਹੁਣ ਟੁੱਟ ਹੋਣੀ।
ਇਹ ਰਾਹ 'ਚ ਡਿੱਗਾ ਬਸ ਨਾਟ ਮੈਂ ਵੇਖਿਆ ਮੈਂ ਉਹਨਾਂ ਦਾ ਹੀ ਆ ਜਿਹੜਾ ਚਿਲਕਣਾ ਇਹ ਨਾਟ ਨਵਾਂ ਆ ਹੈ।
ਦੱਸਿਆ ਨਹੀਂ ਜਾਣਾ, ਦੱਸਿਆ ਨਹੀਂ ਵੇ।
ਨਹੀਂ ਯਾਰ, ਕੀ ਕਿਉਂ ਨਹੀਂ ਸੈਟਿੰਗ ਆਦੀ ਪੈਂਦੀ?
ਚਿਲਕਣਾ ਹੀ ਨਾਲ ਆ ਟਾਇਰ ਗੁੱਡੀ ਕਰਕੇ ਅੱਗੇ ਉਹ ਗੰਜਾ ਟਾਇਰ ਪਾ ਵੀ ਦੇਣਾ।
ਉਹ ਪਤਾ ਕੀ ਉਹ
ਉਹ ਗੰਜਾ
ਉਹਨੇ ਦੂਜਾ ਇਧਰਲਾ।
ਸਕੰਜਾ ਬਣਾਇਆ, ਉਹ ਪਰਲੇ ਬਣਾਇਆ ਸਕੰਜਾ ਪਾਇਆ ਉਹ ਹਿਸਾਬ ਨਾਲ ਹੈ।
ਕਿਹੜਾ?
ਫੁੱਲ ਗੁੱਡੀਆਂ ਨੇ।
ਇਹ ਕਿੰਨਾ ਗੰਜਾ ਟਾਇਰ ਕਿਤੇ?
ਇਹ ਵਾਵਾ ਗੰਜਾ ਹੈ।
ਨਹੀਂ ਨਹੀਂ, ਇਤਨੋ ਗੰਜੋ ਨੋ ਹੋਵੇ
ਇਹ ਫਰਕ ਤਾਂ ਇੰਚ ਦੇ ਪੈ ਜਾਂਦਾ ਹੈ।
ਇਤਨਾ ਗੰਜਾ ਹੋ ਗਿਆ ਹੈ।
ਆ। ਤੇਰੇ ਤੇਲ ਮਾੜਾ ਵੇਖ ਲਿਆ ਜਾ ਪੈਪ ਚੋਂ।
ਠੀਕ ਹੈ।
ਮੇਰਾ 4 ਉਂਗਲਾਂ ਰਹਿ ਗਿਆ ਹਾਰਾ, ਪੈਪ ਦੇ ਉੱਤੇ ਦੋ ਏ। ਇਹਦਾ ਹੀ ਕੁਝ ਨਹੀਂ ਤੇ ਹੈਂ
ਰਾਹ ਹੀ ਗੁੱਡ ਗਿਆ,
ਕਿਵੇਂ ਇਹ ਡਿਸਕ ਬ੍ਰੇਕਾਂ ਦਾ ਕਮਾਲ ਏ।
ਰਾਹ ਹੀ ਗੁੱਡ। ਲੱਭਣਾ ਪੰਪ ਤੇਲ ਪਾਉਣਾ ਪੈਣਾ।
ਇਹ ਬਾਈ ਸਾਡਾ ਡਿਸਕ ਬਰੇਕਾਂ ਦਾ ਕਮਾਲ ਏ। ਡੀਜ਼ਲ ਡੀਜ਼ਲ ਕੋਈ ਨਹੀਂ ਰਹਿ ਗਿਆ ਮਸ਼ੀਨਾਂ 'ਚ, 8-8 ਹਜ਼ਾਰ ਦਾ ਤੇ 5 ਤੇ ਆਪਣਾ ਸ਼ੋਪੁਰ ਤੋਂ ਲੈ ਗਈ 13,000 ਦਾ ਡੀਜ਼ਲ ਖਾ ਗਿਆ ਮਸ਼ੀਨਾਂ MP ਦੀ ਕਰ। ਇਹ ਡਿਸਕ ਬ੍ਰੇਕਾਂ ਦਾ ਕਮਾਲ ਏ, ਮਸ਼ੀਨ ਉੱਠਣ ਹੀ ਨਹੀਂ ਦਿੰਦੀਆਂ ਪਈਆਂ ਹਨਾ।
ਧੂੰਆਂ ਬੜਾ ਮਾਰਦੇ ਇੰਜਣ, ਇੰਜਣ ਬੜਾ ਧੂੰਆਂ ਮਾਰਦੇ।
ਹਾਂ, ਇਹਨਾਂ ਦੱਬ ਕੇ ਚੱਲਦਾ ਨਾ, ਦੱਬ ਕੇ ਚੱਲਦਾ ਨਾ।
ਮੈਂ 10,000 ਦਾ ਪਾਇਆ ਉਥੋਂ ਖਤੌਲੀ ਚੋਂ,
ਕਿੱਥੋਂ? ਜਿੱਥੇ ਗਏ ਸੀ ਆਪਾਂ।
ਉਹ ਪਿੱਛੋਂ ਜਿੱਥੋਂ ਬੈਲੀ ਲਾਉਂਦਾ MP ਵਾਲਾ।
ਮੈਂ 13,000 ਦਾ ਟੋਟਲ ਹੋ ਗਿਆ। ਫਿਰ ਮੇਰੇ ਤੇਲ ਹੈਗਾ ਵੀ ਅਜੇ 5000 ਦਾ ਪਿਆ ਅਜੇ।
ਹਾਂ।
4000 ਰਹਿ ਗਿਆ।
5000 ਦਾ ਮੇਰੇ
ਟੋਟਲ ਕਿੰਨਾ ਹੋਇਆ?
10 ਸੀ, 6 ਪੀ ਗਈ।
ਤੇ ਮੇਰਾ ਪਿੱਛੋਂ ਵੀ ਆਈ ਮਸ਼ੀਨਾਂ ਖਤੌੜੀਆਂ।
ਤੇ ਮੇਰੇ ਹੁਣ ਵੇਖ।
ਕਿ ਵੀਰ ਜੀ, ਮਸ਼ੀਨਾਂ ਬਹੁਤ ਆ ਰਹੀਆਂ ਨੇ ਪਿਛਲੇ ਸਾਲ ਨਾਲੋਂ, ਜਾਣੀ ਕਿ ਪਿਛਲੇ ਸਾਲ 80% ਹੈ ਯਾਰ ਕਿ 90% ਹੈ, 10% ਮਸ਼ੀਨ ਵੱਧ ਆਈ ਹੈ ਇਸ ਵਾਰ। ਤੇ ਬਾਕੀ ਆਪੋ ਆਪਣੀ ਕਿਸਮਤ ਤੇ, ਜੋ ਕਿਸਮਤ ਚ ਹੈ ਮਿਲ ਜੂਗਾ। ਤੇ ਆਪਣੀਆਂ ਕੰਬਾਈਨਾਂ ਤੇ ਇੱਥੇ ਹੀ ਖੜੀਆਂ, ਆਪਾਂ ਇੱਥੋਂ ਲਿਆਂਦੀਆਂ, ਆਪਾਂ ਪਿੰਡੋਂ ਲੱਗ, ਜਿਹੜੇ ਵਿਚਾਰੇ ਪਿੰਡੋਂ ਆਉਂਦੇ ਪਏ ਨਾ, ਉਹਨਾਂ ਦੇ ਪੱਲੇ ਕੋਈ ਨਾ ਕੁਝ ਪੈ ਜਾਵੇ। ਠੀਕ ਆ ਕਿ ਨਹੀਂ? ਇਹਦਾ ਖਰਚਾ ਬਹੁਤ ਪੈਂਦਾ, 60,000 ਆਉਣ ਦਾ, 60 ਜਾਣ ਦਾ। ਤੇ ਬਾਕੀ ਇੱਥੇ ਵੀ ਲੋਕਲ ਵੀ ਬਹੁਤ ਮਸ਼ੀਨ ਹੋ ਗਈ ਆ। ਆਪਾਂ ਪਹੁੰਚ ਗਏ ਜੀ MP ਏਰੀਏ 'ਚ, ਕਣਕ ਬਿਲਕੁਲ ਤਿਆਰ ਹੈ। ਆ ਦੇਖੋ ਸਾਹਮਣੇ, ਆਪਾਂ ਅੱਜ ਮਸ਼ੀਨ ਚਲਾਉਣੀ ਆ। ਤੇ ਏਰੀਆ ਪੂਰਾ ਤਿਆਰ ਹੋ ਚੁੱਕਿਆ। ਬਸ ਆਪਣੀ ਵੇਟ ਕਰ ਰਹੇ ਸੀ। ਅੱਜ ਇਹਨਾਂ ਨੂੰ ਆਖੇ ਨੂੰ ਹੋ ਗਿਆ 12 ਤਰੀਕ ਦਾ ਇਹਨਾਂ ਨੇ ਸਾਨੂੰ ਕਿਹਾ ਸੀ, 12 ਤੋਂ ਆਪਾਂ ਅੱਜ ਪਹੁੰਚੇ ਇਹਨਾਂ ਕੋਲੇ। ਏਰੀਆ ਬਿਲਕੁਲ ਤਿਆਰ ਹੋ ਗਿਆ ਵੀਰੋ। ਆਪਾਂ ਆ ਰਹੇ ਮਸ਼ੀਨ ਲੈ ਕੇ, ਮਸ਼ੀਨ ਪਿੱਛੇ ਆਉਂਦੀ, ਅਸੀਂ ਮੋਟਰਸਾਈਕਲ ਤੇ ਜਾ ਰਹੇ ਹਾਂ ਅੱਗੇ। ਅੱਜ ਇਹ ਆਪਣਾ ਮਸ਼ੀਨਾਂ ਦਾ ਥੋੜ੍ਹਾ ਜਿਹਾ ਕੰਮ ਰਹਿੰਦਾ ਇੱਕ ਦਿਹਾੜੀ ਦਾ, 100% ਉਮੀਦ ਆ ਵੀ ਅੱਜ ਚਲਾਵਾਂਗੇ। ਹਾਂ, ਕੱਲ੍ਹ ਨੂੰ ਤਾਂ ਪੱਕੀ ਚਲਾਉਣੀ ਚਲਾਉਣੀ ਆ, ਕਿਉਂਕਿ ਮਸ਼ੀਨ ਦਾ ਜੇ ਮੁਗਲੈਲ ਵਗੈਰਾ ਵੀ ਬਦਲਣ ਵਾਲਾ, ਹੋਰ ਵੀ ਕੰਮ ਬਹੁਤ ਨੇ, ਬਲੇਡ ਵਗੈਰਾ। ਤੇ ਤੁਹਾਨੂੰ ਵੀਡੀਓ ਜ਼ਰੂਰ ਦਿਖਾਵਾਂਗੇ ਕੱਲ੍ਹ ਨੂੰ। ਕੱਲ੍ਹ ਅੱਜ ਹੀ ਚਾਲੂ ਤੇ ਆਂਹਦੇ ਅੱਜ ਹੀ ਕਰੋ, ਅੱਜ ਹੋਣੀ ਨਹੀਂ ਸਾਨੂੰ ਲੱਗਦਾ ਸੀ, ਕਿਉਂਕਿ ਸਾਨੂੰ ਟਾਈਮ ਇੱਥੇ ਬਹੁਤ ਹੋ ਗਿਆ। ਤੇ ਲਿਆ ਕੇ ਇੱਥੇ ਟਿਕਾਣੇ ਤੇ ਮਸ਼ੀਨ ਖੜਾ ਦਿੰਦੇ ਤੇ ਚਾਲੂ ਕੱਲ੍ਹ ਕਰਾਂਗੇ। ਸ਼ਾਇਦ ਅੱਜ ਮਥਾੜੂ ਮਸ਼ੀਨ ਦਾ ਮਹੂਰਤ ਕਰ ਹੀ ਦਈਏ, 100% ਉਮੀਦ ਹੈ ਮਹੂਰਤ ਕਰ ਦਿਆਂਗੇ। ਆਪਾਂ ਵੀਰ ਜੀ ਪਹੁੰਚ ਗਏ ਕਣਕ ਜਿੱਥੇ ਵੱਢਣੀ ਆ, ਤੇ ਇਹ ਜ਼ਮੀਨਾਂ 'ਚ ਥੋੜ੍ਹਾ ਜਿਹਾ ਪੱਥਰ ਹੈ, ਪੱਥਰ ਕਰਕੇ ਅਸੀਂ ਫਿਰਦੇ ਹਾਂ ਵੀ ਏਰੀਆ ਕਿਸ ਤਰੀਕੇ ਦਾ, ਕਿੱਦਾਂ ਦਾ। ਆਹ ਬੰਦਾ ਆ ਰਿਹਾ ਜੀ ਆਪਣਾ ਇੱਕ ਹੋਰ, ਉਹਦੀ ਰਾਏ ਲੈਂਦੇ ਹਾਂ ਕੀ ਹਿਸਾਬ ਕਿਤਾਬ ਏਰੀਏ ਦਾ। ਆ ਜਾਓ, ਆਜੋ, ਜਲਦੀ ਆ ਜਾਓ ਮਾੜਾ ਜਿਹਾ। ਅਸੀਂ ਤਾਂ ਟਿੱਬੇ ਤੇ ਖੜੇ ਆਂ, ਆ ਜਾ। ਇਹ ਕਿਵੇਂ, ਤੈਨੂੰ ਕਿਵੇਂ ਲੱਗਾ ਏਰੀਆ? ਆਬੂ ਤਾਂ ਫਿਰ ਪੁੰਨਾ, ਤੈਨੂੰ ਏਰੀਆ ਕਿਵੇਂ ਦਾ ਲੱਗਿਆ?
ਏਰੀਆ ਲੱਗਿਆ, ਪੱਧਰ ਨਹੀਂ ਇਲਾਕਾ ਹੈਗਾ।
ਹਾਂ।
ਖੇਤ ਪੱਧਰ ਨੇ।
ਉੱਚਾ ਨੀਵਾਂ ਕੰਮ ਹੈ ਸਾਰਾ।
ਕਿਵੇਂ?
ਉੱਚਾ ਨੀਵਾਂ ਕੰਮ ਹੈ, ਢਲਾਨ ਜੀ ਨਦੀ ਦਾ ਇਲਾਕਾ ਨਾ ਫਿਰ।
ਹਾਂ।
ਏਰੀਆ ਤਾਂ ਖੁੱਲ੍ਹਾ ਜਿਹਾ ਹੀ ਹੈ।
ਹਾਂ, ਏਰੀਆ ਤਾਂ ਉਂਝ ਖੁੱਲ੍ਹਾ ਹੈ।
ਪੈਸਿਆਂ ਬਾਰੇ ਕੀ ਖਿਆਲ ਹੈ?
1800 ਵਿੱਘੇ ਦੀ ਗਾਰੰਟੀ ਲੈਂਦਾ ਜੀ ਬੰਦਾ ਏਜੰਟ, ਵੀ 1800 ਵਿੱਘਾ ਮੈਂ ਕਰਾ ਦੂੰਗਾ ਤੁਹਾਡਾ ਦੋ ਮਸ਼ੀਨਾਂ ਦਾ। ਤੇ ਅਸੀਂ ਦੇਖਦੇ ਫਿਰਦੇ ਹਾਂ, ਇਹ ਆਹ ਹੱਥਾਂ ਤੇ ਵੱਢੀ ਇਹ ਕਣਕ ਸਾਹਮਣੇ। ਅਸੀਂ ਇਹ ਚੀਜ਼ ਦੇਖਦੇ ਫਿਰਦੇ ਵੀ ਇਹਦੇ ਪੱਥਰ ਕਿੰਨਾ ਕੁ ਜ਼ਮੀਨ 'ਚ ਹੈ। ਇਹਦੇ 'ਚ ਪੱਥਰ ਹੈਗਾ ਥੋੜ੍ਹਾ ਥੋੜ੍ਹਾ, ਛੋਟਾ ਛੋਟਾ। ਤੇ ਆ ਸਾਹਮਣੇ ਤੁਸੀਂ ਦੇਖ ਹੀ ਰਹੇ ਜੀ।
ਉੱਚਾ ਚੱਲ ਰਿਹਾ ਉਧਰ ਪਾ।
ਹੈਂ?
ਉੱਚਾ ਵੇਖੀ ਹੋਣਾ।
ਅਸੀਂ ਉੱਪਰ ਏਰੀਆ ਦੇਖਣ ਜਾ ਰਹੇ ਹਾਂ, ਉੱਪਰ ਦਾ ਏਰੀਆ ਕਿੱਦਾਂ ਦਾ, ਤੇ ਤੁਹਾਨੂੰ ਫਿਰ ਦੱਸਦੇ ਹਾਂ। ਤੇ ਮਸ਼ੀਨਾਂ ਇਹ ਤਾਂ ਅੰਦਰ ਲਿਆਓ ਤੁਸੀਂ, ਆਪਾਂ ਚਾਲੂ ਦੋਵਾਂ ਮਸ਼ੀਨਾਂ ਚਾਲੂ ਕਰ ਦਿਆਂਗੇ। ਮਸ਼ੀਨਾਂ ਵੱਲੋਂ ਕੋਈ ਕਮੀ ਨਹੀਂ ਗੀ, ਮਸ਼ੀਨਾਂ ਤੁਹਾਡੇ ਦੋਵੇਂ ਚਲਾ ਦਾਂਗੇ। 1800 ਵਿੱਘੇ ਦੀ ਗਰੰਟੀ ਹੈ ਇਹਨਾਂ ਦੀ। ਤੇ ਤੈਨੂੰ ਲੱਗਦਾ ਵੀ 1800 ਵਿੱਘਾ ਹੋ ਜਾਏਗਾ?
ਨਾ, 500-500।
ਨਹੀਂ ਯਾਰ, ਕੀ ਪਤਾ ਇੱਧਰ ਵਿੱਘੇ ਨਾ ਹੀ ਖਾਂਦੇ ਹੋਣ, ਸ਼ਾਇਦ ਕਰਾ ਹੀ ਦੇਣ।
ਸ਼ਾਇਦ ਉਹਦਾ ਵੀ ਕਿਸਮਤ ਬੁਰੀ ਹੈ।
ਜੇਕਰ ਵਿੱਘੇ ਨਾ ਯਾਰ ਬੰਦੇ ਪੂਰੇ ਦੱਸਣ ਫਿਕਸ, ਫਿਰ ਤਾਂ 1800 ਹੋ ਜਾਣਾ ਜੀ, ਕਿਉਂਕਿ ਮਸ਼ੀਨ ਇੱਕ ਦਿਨ ਦਾ 50 ਵਿੱਘਾ ਵੱਢਦੀ ਮਸ਼ੀਨ। ਐਂ ਜੇ 50 ਵੱਢਦੀ ਏ ਤੇ 50 ਤੋਂ ਤੂੰ ਹਿਸਾਬ ਲਾ ਲਾ ਵੀ 50 ਵੱਢੇਗੀ ਮਸ਼ੀਨ ਤੇ 50 ਦਾ 9, 18 ਦਿਨਾਂ 'ਚ ਆਪੇ 900 ਹੋ ਗਿਆ ਇੱਕ ਮਸ਼ੀਨ ਦਾ। ਤੇ ਏਰੀਆ ਤਾਂ ਵੈਸੇ ਠੀਕ ਲੱਗਦਾ, ਬਾਕੀ ਆ ਵੱਟਾਂ ਗਲਤ ਪਾਈਆਂ ਬੰਦਿਆਂ ਨੇ। ਵੱਟ ਵੀ ਇੰਨੀ ਕੋਈ ਨਹੀਂ ਗੀ ਵੈਸੇ, ਇਹ ਮਾੜੀ ਮੋਟੀ ਜਿਹੀ ਆ, ਉਹ ਗੱਲ ਨਹੀਂ ਗੀ।
ਹਾਂ।
ਬਾਕੀ ਹੁਣ ਨੇ ਜਿਹੜੀ ਆਪਾਂ ਵੱਢਣੀ ਆ ਕੱਲ੍ਹ ਨੂੰ, ਆਹ ਏਰੀਆ ਵੱਢਣਾ ਆਪਾਂ। ਤੇ ਇਹਦੇ ਉੱਪਰ ਚੜ੍ਹ ਕੇ ਦੇਖਦੇ ਪੱਥਰ ਕਿੰਨਾ ਸ਼ੁਰੂ ਤੋਂ ਹੋ ਗਿਆ, ਮੈਨੂੰ ਲੱਗਦਾ ਹੁਣੇ ਲੱਗਣ ਵੀ ਇਹ ਹੈਗਾ। ਮੈਨੂੰ ਇਹ ਲੱਗਦਾ ਪੱਥਰ ਜਾਂ ਕਣਕ ਭਾਵੇਂ ਕਿੰਨੀ ਟੌਪ ਦੀ ਆ, ਹਨਾ। ਕੋਈ ਨਹੀਂ, ਮਾੜਾ ਮੋਟਾ ਹੀ ਹੈ ਪੱਥਰ ਦਾ ਵੈਸੇ। ਬਾਕੀ ਇੰਨੀ ਗੱਲ ਏ, ਜੇ ਆਪਣੀ ਮਸ਼ੀਨਾਂ ਆ ਗਈਆਂ ਨਾ, ਕੰਮ ਬਥੇਰਾ ਹੋ ਜਾਣਾ ਇੱਥੇ। ਹੈਗਾ ਥੋੜ੍ਹਾ ਜਿਹਾ ਪੱਥਰ ਜੇ ਹਿਸਾਬ ਲਾ ਲਓ।
ਏਡੇ ਪੱਥਰ ਤਾਂ ਕੋਈ ਡਰ ਨਹੀਂ। ਇਹ ਕਣਕ ਵੀ ਪਹਿਲਾਂ ਆਵੇ ਦੀ ਇੱਧਰ ਪੱਥਰ ਵਾਲੀ। ਕੋਈ ਪੱਥਰ ਨੇ ਮਾਰਨਾ। ਪੱਥਰ ਮਾਰੇ ਤਾਂ ਸੇਕਾ ਥੱਲੋਂ ਲਾਲ ਛੇਤੀ ਹੋਵੇਗੀ।
ਨਹੀਂ, ਕਣਕ ਦਾਣੇਦਾਰ ਪੂਰੀ ਜ਼ਬਰਦਸਤ ਕਣਕ, ਪੱਥਰਾਂ ਵਿੱਚ ਯਾਰ ਫਸਲ ਹੋ ਜਾਂਦੀ, ਵੇਖ ਲੈ ਇੱਧਰ। ਆਪਣੇ ਤਾਂ ਕੰਪਿਊਟਰ ਕਿਰਾਇਆ ਲਵਾ ਕੇ ਤੇ ਤਸੱਲੀ ਕਰਕੇ ਲੋਕ ਬੀਜਦੇ ਆ, ਤੇ ਇਹ ਤਾਂ ਪੱਥਰਾਂ ਦੇ ਵਿੱਚ ਬੀਜੀ ਪਈ ਆ। ਹੁਣ ਕਿਵੇਂ ਇੱਧਰ ਨਾ ਮਾੜਾ ਕਰਦੀ ਜੱਸ?
ਇਹ ਹੁਣ ਤੈਨੂੰ ਪਤਾ।
ਮੈਨੂੰ ਨਹੀਂ ਪਤਾ, ਤੈਨੂੰ ਪਤਾ।
ਆਪਾਂ ਸਰਦਾਰ ਨੂੰ ਫੋਨ ਲਾਣੇ ਨਾ।
ਕਿਵੇਂ?
ਕੀ ਆਖਦਾ?
ਲਾਓ ਫੋਨ ਸਰਦਾਰ ਨੂੰ।
ਤੂੰ ਲਾ।
ਫੋਨ ਅਸੀਂ ਬਈ ਸਾਡਾ ਇੱਕ ਬੰਦਾ ਹੋਰ ਹੈਗਾ ਹੈੱਡ, ਜਿਹੜਾ ਬੰਦਾ ਅਸੀਂ ਉਹਨੂੰ ਹਾਂ, ਉਹਨੂੰ ਪੁੱਛਦੇ ਆਂ ਵੀ ਫੋਨ ਲਾ ਕੇ ਫਿਰ ਯੈਸ ਜਾਂ ਨੋ ਕਰਦੇ ਆਂ ਕਿਵੇਂ ਹੋਣੀ ਆ।
ਜਿਹਨੇ ਭੇਜਿਆ।
ਤੇ ਬਾਕੀ ਵੀਡੀਓ ਕਾਲ ਤੇ ਅਸੀਂ ਉਹਨਾਂ ਕਰਦੇ ਆਂ ਗੱਲਬਾਤ। ਚੱਲ ਲਾ ਫੋਨ ਲਾ ਤੂੰ। ਤੇ ਇਹ ਤਾਂ ਬਾਈ ਆਪਾਂ ਨੂੰ ਕਹਿੰਦੇ ਤੇ ਤੁਸੀਂ ਗੱਡੀ ਸਾਥ ਹੀ ਲੈ ਕੇ ਆਓ। ਗੱਡੀ ਮਸ਼ੀਨਾਂ ਠੱਲ ਗਏ ਪਿੱਛੇ, ਇੱਥੋਂ ਤਕਰੀਬਨ 25-30 ਕਿਲੋਮੀਟਰ ਪਿੱਛੇ ਖੜਾ ਕੇ ਆਏ, ਜਿੱਥੇ ਅਸੀਂ ਪਹਿਲਾਂ ਚਲਾਉਂਦੇ ਸੀ। ਤੇ ਅਸੀਂ ਕਿਹਾ ਪਹਿਲੇ ਏਰੀਆ ਦੇਖ ਕੇ ਆਉਣੇ ਵੀ ਏਰੀਆ ਕਿੱਦਾਂ ਦਾ ਹੈ। ਇਹ ਤਾਂ ਆਂਹਦੇ ਨੇ ਮਸ਼ੀਨ ਲਿਆਓ ਤੇ ਤੁਹਾਡੀ ਚਾਲੂ ਕਰਾ ਦੇਣੇ ਮਸ਼ੀਨ। ਉਹਨਾਂ ਮਾੜਾ ਜਿਹਾ ਉੱਤੇ ਲਿਆ ਕੇ ਪੁੱਛਦੇ ਨੇ ਵੀ ਆਹ ਵਿੱਘੇ ਕਿੰਨੇ ਨੇ, ਕੋਈ ਆਈਡੀਆ ਵੀ ਲਵਾਈਏ ਨਾ, ਹੈਂ, ਫੇਰ ਹੀ ਗੱਲ ਬਣਨੀ ਹੈ। ਜੇ ਥੱਲੋਂ ਪੁੱਛ ਲੈਣੇ, ਜਿਹੜਾ ਵੱਢਣਾ ਉਹਨਾਂ ਉੱਥੇ ਲੈ ਜਾਓ, ਜਿਹੜੀ ਅੱਜ ਵੱਢਣੀ ਹੈ, ਹੈਂ, ਉੱਥੇ ਵਿੱਘੇ ਪੁੱਛੀਏ, ਫਿਰ ਆਪਾਂ ਐਡਜਸਟਮੈਂਟ ਕਰਾਂਗੇ ਖਾਂਦੇ ਜੇ ਨਹੀਂ ਖਾਂਦੇ। ਪਰ ਇਹਨਾਂ ਨੇ ਪਹਿਲੇ ਤੇ ਪੂਰੇ ਦੱਸਣੇ ਨੇ।
ਪਹਿਲਾਂ ਤਾਂ ਪੂਰੇ ਦੱਸਣ ਦੇ।
ਹੈਂ, ਵੀ ਬੰਦੇ ਜਿਹੜੇ 20 ਸਾਲ ਦੇ ਪੁਰਾਣੇ ਨੇ, ਜਿਹੜੇ ਦੱਸਦੇ ਆਪਣੇ ਉੱਥੇ ਵੱਢੇ ਨੇ, ਉੱਥੇ ਵੱਢੇ ਨੇ।
ਉੱਥੇ ਵੱਢੇ।
ਹੁਣ ਪਹਿਲੀ ਵਾਰ ਤਾਂ ਨਹੀਂ ਦੱਸਦੇ, ਬਾਕੀ ਪੁੱਛ, ਸ਼ੱਕ ਤਾਂ ਕਢਾਈਏ।
ਸ਼ੱਕ ਤਾਂ ਕਢਾ ਲੈਂਦੇ ਆ ਟੋਟੇ ਜਿਹੇ ਵਿੱਚ ਹੀ।
ਟੋਟਾ ਕੀ ਬਣਾਇਆ, ਆਪਾਂ ਵੱਢਣਾ ਹੀ ਨਹੀਂ ਰਿਹਾ।
ਤੇ ਵੀਰ ਜੀ, ਆਪਣੇ ਨਾਲ ਦੋ ਬੰਦੇ ਏਜੰਟ ਹੈਗੇ ਆ ਦੋ, ਅਸੀਂ ਉਹਨਾਂ ਦਾ ਇਹ ਵੀਡੀਓ ਨਹੀਂ ਬਣਾਉਣੀ, ਬਾਅਦ ਚ ਅਗਲੇ ਵਲੌਗ 'ਚ ਪਾਵਾਂਗੇ, ਕਿਉਂਕਿ ਬੰਦੇ ਨੂੰ ਫੜਨਾ ਵੀ ਹੁੰਦਾ ਨਾ ਬਾਅਦ ਵਿੱਚ ਫਿਰ। ਤੇ ਤਕਰੀਬਨ ਏਰੀਆ ਚਾਲੂ ਆ ਵੀਰ ਜੀ, ਮਸ਼ੀਨ ਆਈ ਹੋਈ ਆ ਬਹੁਤ ਇੱਧਰ MP 'ਚ। ਜਿਹੜੇ ਵੀਰ ਮੇਰੇ ਨਵੇਂ ਆ ਰਹੇ ਨਾ, ਮਾੜਾ ਜਿਹਾ ਹਿਸਾਬ ਕਿਤਾਬ ਲਾ ਕੇ ਆਇਆ ਜੇ, ਕਿਉਂਕਿ ਖਰਚੇ ਬਹੁਤ ਪੈਂਦੇ ਆ ਰਸਤੇ ਦੇ। ਤੇ ਸਾਨੂੰ ਕਿਉਂਕਿ ਅਸੀਂ ਇੱਥੋਂ MP 'ਚ ਮਸ਼ੀਨਾਂ ਕੱਢੀਆਂ, ਇੱਥੋਂ ਤਕਰੀਬਨ 250 ਕਿਲੋਮੀਟਰ ਤੋਂ ਆਏ, ਤੇ ਇੱਥੇ ਸਾਨੂੰ ਖਰਚਾ 20-22 ਹਜ਼ਾਰ ਰੁਪਇਆ ਇੱਥੋਂ ਦਾ ਪੈ ਗਿਆ 250 ਕਿਲੋਮੀਟਰ ਦਾ। ਜਿਹੜੇ ਵੀਰ ਮੇਰੇ ਪੰਜਾਬ 'ਚੋਂ ਆ ਰਹੇ ਨਾ, ਉਹ ਮੰਨ ਕੇ ਚੱਲੋ 60 ਤੇ 65 ਦੇ ਪਲੱਸ ਆਊਗਾ। ਤੇ ਟਾਇਰਾਂ ਦੀ ਘਸਾਈ ਵੱਖਰੀ ਆ, ਤੇ ਬਾਕੀ ਆਪਦਾ ਹਿਸਾਬ ਲਾ ਕੇ ਆਇਆ ਜੇ ਜਿਹੜੇ ਵੀਰ ਮੇਰੇ ਨੇ ਆਉਣਾ। ਤੇ ਕਣਕ ਬਹੁਤ ਆ ਇਸ ਵਾਰ MP ਜਦ ਮਸ਼ੀਨ ਵੀ ਬਹੁਤ ਆ। ਤੇ ਜਿੱਥੇ ਅਸੀਂ ਆ ਜਿਹੜੇ ਏਰੀਆ ਵੇਖਣ ਆਏ, ਇੱਥੇ ਤਾਂ ਏਰੀਆ ਤਾਂ ਬਹੁਤ ਏ ਆ, ਇੱਧਰ ਸਾਰਾ ਏਰੀਆ ਕਣਕ ਹੀ ਕਣਕ ਹੈ। ਬਾਕੀ ਇੱਧਰ ਸਰਸੋਂ ਵੀ ਜ਼ਿਆਦਾ ਇਹ ਏਰੀਆ 'ਚ ਆ, ਪਿੱਛੇ ਕਣਕ ਹੱਥਾਂ ਦੇ ਵੱਢੀ ਪਈ ਆ ਜਿਹੜੀ, ਇੱਧਰ ਸਰੋਂ ਸੀ। ਤੇ ਹੁਣ ਕਰਦੇ ਆ ਜੀ ਉਹਨਾਂ ਨਾਲ ਗੱਲ। ਜਿਹੜੇ ਵੀਰ ਸਾਡੇ ਨੇ ਇੱਕ ਨੇ ਕਮੈਂਟ ਕੀਤਾ ਕਿ ਬੰਦੇ ਦੀ ਬੋਲੀ ਤੋਂ ਲੱਗਦਾ ਫਾਜ਼ਿਲਕਾ ਜਾਂ ਜਲਾਲਾਬਾਦ ਦੇ ਹੈਗੇ ਆ। ਆਪਾਂ ਵੀਰ ਜਲਾਲਾਬਾਦ ਦੇ ਨਹੀਂ ਗਏ, ਆਪਣਾ ਏਰੀਆ ਫਿਰੋਜ਼ਪੁਰ ਹੈ, ਕਿਉਂਕਿ ਅਸੀਂ ਜਦੋਂ ਬੰਦੇ ਸਾਰੇ ਇਕੱਠੇ ਹੋ ਜਾਈਏ ਨਾ, ਤਕਰੀਬਨ ਸਾਰੇ ਹੀ ਬੰਦੇ ਆਪਾਂ ਇਕੱਠੇ ਹੋ ਜਾਂਦੇ ਸਾਡੇ ਜਿੰਨੇ ਆਪਣਾ ਕਮੈਂਟ, ਫਿਰ ਮੈਨੂੰ ਵੀ ਉੱਦਾਂ ਦੀ ਭਾਸ਼ਾ ਬੋਲਣੀ ਪੈਂਦੀ ਹੈ ਜਿੱਦਾਂ ਦੇ ਬੋਲਦੇ। ਬਾਕੀ ਆਪਾਂ ਦਿਲਸ਼ਾਦ ਅਖਤਰ ਨਾਲ। ਦਿਲਸ਼ਾਦ ਅਖਤਰ, ਤੁਸੀਂ ਦੱਸੋ ਇਹਦੇ ਬਾਰੇ ਵੀ।
ਕਣਕ ਬਾਰੇ ਦੱਸੋ।
ਕਣਕ ਬਾਰੇ।
ਸਹੀ ਆ।
ਕਣਕ ਤਾਂ ਸਹੀ ਹੈ, ਵੱਢਣ ਬਾਰੇ ਕਿਵੇਂ ਆ?
ਨਹੀਂ, ਵੱਢਣ ਬਾਰੇ ਸਹੀ ਆ।
ਹਾਂ?
ਸਹੀ ਹੈ।
ਉਵੇਂ ਤਾਂ ਸਹੀ ਹੈ, ਮਸ਼ੀਨ ਚੱਲਣ ਬਾਰੇ?
ਨਹੀਂ, ਚੱਲ ਜਾਏਗੀ।
ਹਾਂ?
ਏਰੀਆ ਵਧੀਆ ਹੈ।
ਏਰੀਆ ਵਧੀਆ?
ਹਾਂਜੀ, ਵਧੀਆ।
ਜੀ ਲੱਗਣ ਵਾਲਾ?
ਜੀ ਲੱਗ ਗਿਆ?
ਹਵਾ ਵਧੀਆ।
ਤੇਰਾ ਲੱਗਾ ਕਿ ਨਹੀਂ ਲੱਗਾ?
ਮੇਰਾ ਜੀ ਫੁੱਲ ਲੱਗ ਗਿਆ।
ਲੱਗ ਗਿਆ ਜੀ?
ਹਾਂਜੀ, ਲੱਗ ਗਿਆ।
ਗੱਪ ਤਾਂ ਨਹੀਂ ਛੰਡੀ ਜਾਂਦੇ ਕਿਤੇ?
ਨਹੀਂ, ਨਹੀਂ, ਗੱਪ ਨਹੀਂ ਹੈ, ਸੱਚ ਹੈ।
ਇਹਦਾ ਜੀ ਜੀ ਲੱਗ ਗਿਆ, ਕਹਿੰਦਾ ਮੇਰਾ ਜੀ ਲੱਗ ਗਿਆ ਇਸ ਏਰੀਏ 'ਚ।
ਹਵਾ ਵਧੀਆ ਚੱਲ ਰਹੀ ਹੈ।
ਜੀ ਆਪੇ ਲੱਗਣੇ, ਕਿਉਂਕਿ ਏਰੀਆ ਇਦਾਂ ਦਾ ਹੈ, ਪਹਾੜੀ ਏਰੀਆ। ਦੇਖੋ ਸਾਹਮਣੇ ਤੁਹਾਨੂੰ ਜਿੱਥੇ ਦੇਖਦੇ ਤੁਹਾਨੂੰ ਪਹਾੜ ਹੀ ਦਿਸਦੇ ਆ, ਪਹਾੜ ਹੀ ਨਜ਼ਰ ਆਈ ਜਾਂਦੇ ਆ। ਕਿਉਂਕਿ ਉਹ ਦੇਖ ਲਓ ਕਿਤੇ ਇੱਧਰ ਚੰਬਲ ਨਦੀ ਦੇ ਸਾਹਮਣੇ ਚੰਬਲ ਨਦੀ ਆ। ਤੇ ਇੱਕ ਇੱਧਰ ਆਹ ਨਦੀ ਬਣੀ ਕਿਹੜੀ ਹੈਗੀ ਇੱਧਰ ਨੂੰ?
ਉਹ ਨਦੀ ਨਾਲ ਹੀ ਖੜੀ ਹੈ। ਛੱਪੜ ਨਦੀ।
ਉਹ ਜਿਹੜੀ, ਹਾਂ, ਉਹ ਠੀਕ ਹੈ। ਤੇ ਬਸ ਹੁਣ ਫਿਰ ਸਰਦਾਰ ਨੂੰ ਲਾ ਫੋਨ, ਕਰੀਏ ਯੈਸ, ਕਰੀਏ ਯੈਸ ਜਾਂ ਨੋ। ਆਹ ਕਣਕ ਤਾਂ ਤਿਆਰ ਹੋਣ ਵਾਲੀ ਬਸ, ਇੱਕ ਅੱਧਾ ਦਿਨ ਹੀ ਹੈ।
4 ਦਿਨ ਲੈ ਜਾਏਗੀ।
ਹੈਂ?
4 ਦਿਨ।
ਕਿੰਨੇ?
4 ਦਿਨ ਲੈ ਜਾਏਗੀ।
ਆਹ ਜਿਹੜੀ?
ਹਾਂ।
ਇਹ ਥੋੜਾ ਪਵਨ 4 ਦਿਨ ਵੀ ਲਾਇਆ ਜਾਏ, ਕੋਈ ਚੱਕਰ ਨਹੀਂ ਗਾ। ਜਿਹੜਾ 8-8 ਦਿਨ ਬਹਿਣਾ, ਉਹ ਬੜਾ ਔਖਾ ਮਾਰਦਾ ਆਪਾਂ ਨੂੰ।
ਚੱਲ ਉਹਨੂੰ ਕਹਿੰਦੇ ਵਿਖਾ ਸਾਨੂੰ ਕਿੱਥੇ ਵੱਢਣੀ ਹੈ।
ਆਹੋ, ਵੇਖੋ ਏਰੀਆ।
ਵੇਖੀਏ।
ਹੈਂ?
ਦਾ ਵੇਖਣਾ ਲੋਟ ਵਾਲਾ ਏਰੀਆ ਚ।
ਕਿਹੜਾ?
ਲੋਟ ਵਾਲੇ ਬੰਦੇ ਦੇ ਏਰੀਆ ਵੇਖਣਾ।
ਇਹ ਤੈਨੂੰ ਨਹੀਂ ਪਸੰਦ ਲੱਗਾ?
ਸਹੀ ਗੱਲ।
ਮੈਨੂੰ ਬੰਦੇ ਜਿਹੇ ਨਹੀਂ ਸੀ ਸੈੱਟ ਲੱਗੇ। ਉਹ ਧਰਮਿੰਦਰ ਹੋਰਾਂ ਨੂੰ ਜਾਣਦੇ ਸੀ ਉਹਨਾਂ ਦੇ ਵਿੱਚ। ਉਹ ਵੀਡੀਓ।